ਆ ਬੀਬੀ ਦੇ ਦਾਜ ਦਾ ਬੈੱਡ, ਉਹ ਮੰਜਾ ਕਿਹਦੇ ਕਿਹਦੇ ਕੋਲ ਆ, ਉਹ ਕਿੰਨਾ ਪੁਰਾਣਾ, ਠੀਕ ਆ। ਇਹਨੂੰ ਪਹਿਲਾਂ ਚਿੱਟੀ ਨਵਾਰ ਲੱਗਦੀ ਹੁੰਦੀ ਆ, ਤੇ ਹੁਣ ਪਲਾਸਟਿਕ ਦੀ ਹੋ ਗਈ। ਉਹ ਨਾ ਧਾਗੇ ਵਾਲੀ ਕਾਟਨ ਜਿਹੀ ਦੀ ਹੁੰਦੀ, ਉਹ ਨਵਾਰ ਲੱਗਦੀ ਹੁੰਦੀ ਸੀ ਇਹਨੂੰ।
ਬੜਾ ਮਜ਼ਾ ਆਉਣ ਡਿਆ।
ਲੋਕਾਂ ਦੇ ਨਿਆਣੇ ਰੋਂਦੇ ਨਹਾਉਣ ਲੱਗੇ ਤੇ ਇੱਧਰ ਵੇਖੋ ਸਾਡੇ ਵਾਲੀ, ਵੇਖੋ ਜਰਾ ਤੁਸੀਂ ਕਿਉਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕਾਫੀ ਜਾਣੇ ਜਿਹੜੇ ਨਵੀਂ ਆਡੀਅੰਸ ਜੁੜੀ ਆ, ਉਹ ਕਹਿੰਦੀ ਸੀਗੀ ਵੀ HOME TOUR ਜ਼ਰੂਰ ਕਰੋ। ਤੇ ਬਾਕੀ ਜਿਹੜੀ ਪੁਰਾਣੀ ਆਡੀਅੰਸ ਹੈਗੀ ਉਹਨਾਂ ਨੇ ਤੇ ਚਲੋ ਦੇਖਿਆ ਹੀ HOME TOUR, ਸਾਡਾ ਘਰ ਦੇਖਿਆ ਹੀ ਆ। ਜਿਹੜੀ ਨਵੀਂ ਆਪਾਂ ਉਹਨਾਂ ਨੂੰ ਦਿਖਾ ਦਈਏ ਇੱਕ ਵਾਰੀ। ਕੀ ਗੱਲ ਕੀ ਆ, ਮੈਨੂੰ ਕਹੂੰ ਮਾਰਦਾ ਆ?
ਹਾਏ ਕੈਟੀ।
ਹਾਏ ਫੜੀ ਓਏ, ਹਾਂ ਆਈ ਜਰਾ, ਆਈ ਫੜਦਾ ਇਹਨੂੰ ਜਰਾ। ਪਹਿਲਾਂ ਆਪਾਂ HOME TOUR ਜਿਹੜਾ ਗਲੀ ਤੋਂ ਸਟਾਰਟ ਕਰਦੇ ਆ। ਇੱਧਰ ਸਾਡੀ ਗਲੀ ਆ, ਮੇਰੀ ਗੱਡੀ ਲੱਗੀ, ਸਾਰਿਆਂ ਨੂੰ ਪਤਾ ਹੀ ਆ। ਤੇ ਇਹ ਸਾਡਾ ਮਤਲਬ ਮੱਥਾ ਆ, ਗੇ ਦਰਵਾਜ਼ਾ ਆ ਆ ਸਾਹਮਣੇ ਘਰ ਦਾ ਸਾਡੇ ਦਾ ਮੱਥਾ ਵਾਲਾ ਜੀ, ਠੀਕ ਹੈ, ਤੁਸੀਂ ਦੇਖ ਸਕਦੇ ਆ। ਆ ਇਹ ਉੱਪਰੋਂ ਨੀਚੇ ਤੱਕ ਐਵੇਂ ਦੇਖ ਲਿਆ ਸਾਰੇ ਜਾਣਿਆਂ ਨੇ। ਇਹ ਆਪਾਂ ਤਾਂ ਕਰਕੇ ਬੋਤਲ ਟੰਗੀ ਨੀਲ ਵਾਲੀ, ਹੁਣ ਕਈਆਂ ਨੇ ਆਖਣਾ ਇਹ ਕਾਹਲੀ ਟੰਗੀ, ਇਹ ਇਸ ਕਰਕੇ ਟੰਗੀ ਆ ਵੀ ਜਿਹੜੇ ਕੁੱਤੇ ਉਹ ਗੰਦ ਬੜਾ ਪਾਉਂਦੇ ਆ ਤੇ ਇਹਦੇ ਨਾਲ ਫਿਰ ਪਾਉਂਦੇ ਨਹੀਂ ਆ ਗੰਦ, ਇਹਨਾਂ ਪਤਾ ਨਹੀਂ ਡਰ ਡਰ ਕੇ ਭੱਜ ਜਾਂਦੇ ਜਾਂ ਕੀ ਚੱਕਰ। ਇਹ ਨੁਸਖਾ ਜਿਹਾ ਬੜਾ ਵਧੀਆ ਏ। ਸੋ ਅੰਦਰ ਚੱਲਦੇ ਚਲੋ ਆਪਾਂ ਹੁਣ।
ਐਂਟਰ ਹੁੰਦੇ ਹੀ ਸਾਡਾ ਸਟਾਰਟਿੰਗ ਤੋਂ ਬਣਿਆ ਹੈ ਵਾਸ਼ਰੂਮ ਤੇ ਨਾਲ ਹੈਗੀਆਂ ਆ ਪੌੜੀਆਂ ਤੇ ਨਾਲ ਹੀ ਲੱਗੀ ਹੋਈ ਹੈ ਵੈਂਟੀ ਬਰੱਸ਼ ਕਰਨ ਨੂੰ।
ਤੇ ਇੱਧਰ ਪੌੜੀਆਂ ਦੇ ਵਿੱਚ ਅਸੀਂ ਰੱਖਦੇ ਹਾਂ ਸਿਲੰਡਰ, ਕੌਣ ਕੌਣ ਰੱਖਦਾ ਪੌੜੀਆਂ ਵਿੱਚ। ਤੇ ਆਹ ਆਪਾਂ ਪਲਾਈ ਤਾਂ ਰੱਖੀ ਹੋਈ ਹੈ ਕਿਉਂਕਿ ਇੱਥੇ ਫਿਰ ਵਿੱਚ ਫਸਾ ਦਿੰਦੀ ਹਰਗੁਣ ਜਿਹੜੀ ਤਾਂ ਨਹੀਂ ਚੜ੍ਹਦੀ ਵੀ, ਠੀਕ ਆ। ਤੇ ਹੁਣ ਅੱਗੇ ਚੱਲਦੇ ਹਾਂ। ਇੱਧਰ ਸਾਡੀ ਲੱਗੀ ਹੋਈ ਆ ਐਕਟਿਵਾ ਲੱਗੀ, ਮੋਟਰਸਾਈਕਲ, ਤੇ ਇਹਦੇ ਨਾਲ ਹੀ ਆ ਸਾਡੇ ਲੱਗਾ ਹੋਇਆ ਵਾ, ਇੱਕ ਮਿੰਟ ਤੁਹਾਨੂੰ ਓਪਨ ਕਰਕੇ ਦੱਸਦਾ ਮੈਂ ਯਾਰ। ਇਹ ਸਾਡਾ ਬਿਜਲੀ ਘਰ ਮੇਨ ਆ, ਵੇਖੋ, ਠੀਕ ਆ। ਇੱਧਰ ਨਾਲ ਹੀ ਆ ਆਪਣੇ ਬਾਬਾ ਜੀ ਦੀ ਫੋਟੋ ਤੇ ਨੀਚੇ ਤੇ ਆਪਣਾ ਦਾਦਾ ਤੇ ਦਾਦੀ ਜੀ।
ਬਾਬਾ ਜੀ ਦੀ ਫੋਟੋ ਲਗਾਈ ਹੈ, ਨੀਚੇ ਸ਼ੋਪੀਸ
ਚਲੋ ਸੋ ਚੱਲਦੇ ਹੁਣ ਅੱਗੇ।
ਤੇ ਨਾਲ ਹੀ ਸਾਡੀ ਹੈਗੀ ਆ ਕਿਚਨ। ਕਿਚਨ ਸਾਡੀ ਛੋਟੀ ਜਿਹੀ ਆ, ਜ਼ਿਆਦਾ ਵੱਡੀ ਨਹੀਂ ਹੈਗੀ।
ਜ਼ਿਆਦਾ ਵੱਡੀ ਨਹੀਂ, ਹਾਂ ਠੀਕ ਆ, ਦੇਖ ਸਕਦੇ ਹੋ ਤੁਸੀਂ ਐਵੇਂ ਦੀ ਆ ਕੁਛ, ਠੀਕ ਆ। ਇਹ ਉੱਪਰ ਨੂੰ ਪੱਲੇ ਖੁੱਲਦੇ ਆ ਵੀ, ਤੇ ਆਹ ਸਾਹਮਣੇ ਤਿੰਨ ਡਰੋ ਆ ਤੇ ਇੱਕ ਆਹ ਵਾ ਡਰੋ ਤੇ ਇਹਦੇ ਨੀਚੇ ਆ ਡਰਮੀ ਵਾਲਾ। ਓਪਨ ਕਰਕੇ ਦੱਸਿਓ ਸੰਦੀਪ, ਓਪਨ ਕਰਿਓ। ਇਵੇਂ ਕਰਕੇ ਡਰਮੀ ਰੱਖੀ ਆ, ਠੀਕ ਆ, ਬੰਦ ਕਰ ਦਿਓ। ਉੱਪਰ ਵਾਲਾ ਵੀ ਓਪਨ ਕਰਿਓ, ਉੱਪਰ ਵਾਲਾ ਬਸ। ਬਾਕੀ ਤੇ ਚਲੋ ਸਾਰਿਆਂ ਨੂੰ ਪਤਾ ਹੀ ਆ, ਐਲ ਸ਼ੇਪ ਪੱਲਾ ਲੱਗਾ ਹੋਇਆ ਆਹ ਵਾਲਾ, ਠੀਕ ਆ। ਤੇ ਆ ਇੱਧਰ ਐਵੇਂ ਕੁਛ। ਤੇ ਇਹ ਆਪਣਾ ਵਾਟਰ ਕੂਲਰ, ਤੇ ਵਾਟਰ ਕੂਲਰ ਕਹਿਣਾ ਇਹਨੂੰ ਕੀ ਕਹਿ ਦਿੰਦੇ ਭਲਾ ਸੰਦੀਪ?
ਆਰੋ।
ਆਰ ਓ, ਹਾਂ। ਤੇ ਆਹ ਆਪਣਾ ਲੱਗਾ ਹੋਇਆ ਗੀਜ਼ਰ। ਲਓ ਜੀ, ਹੁਣ ਆਪਾਂ ਰਸੋਈ ਤੋਂ ਬਾਹਰ ਆ ਗਏ ਆ।
ਕਿਚਨ ਦੇ ਨਾਲ ਹੀ ਹੈ ਸਾਡਾ ਰੂਮ, ਦੇਖੋ।
ਤੁਸੀਂ ਦੇਖ ਸਕਦੇ ਜੀ ਸਾਡਾ ਰੂਮ। ਇਹ ਤਾਂ ਸਾਰੇ ਜਾਣਿਆਂ ਨੇ ਵੈਸੇ ਦੇਖਿਆ ਹੀ ਹੈ ਲਗਭਗ। ਸੋ ਆਪਾਂ ਹੁਣ ਅੱਗੇ ਚੱਲਦੇ ਆ ਜਾਊਗਾ। ਇਹ ਤਾਂ ਸਾਰੇ ਜਾਣਿਆਂ ਨੇ ਲਗਭਗ ਦੇਖਿਆ ਹੀ ਹੈ।
ਸਾਡੇ ਰੂਮ ਦੇ ਨਾਲ ਹਰ ਗੁਰੂ ਬਹੁਤ ਤੰਗ ਕਰਨ ਦੀ।
ਹਾਂ ਚਲੋ,
ਸਾਡੇ ਰੂਮ ਦੇ ਨਾਲ ਹੀ ਆ ਹੁਣ ਗਲੀ ਜੀ ਬਣੀ ਹੋਈ, ਗਲੀ ਬੋਲਦੇ।
ਗਲੀ ਛੋਟੀ ਜਿਹੀ ਗਲੀ ਬਣੀ ਆ। ਇਹ ਸ਼ੀਸ਼ਾ ਲੱਗਾ ਹੋਇਆ, ਠੀਕ ਆ।
ਹਾਂ,
ਤੇ ਇਹ ਉੱਪਰ ਲੱਗਾ ਹੋਇਆ ਵਾਈਫਾਈ।
ਦਰਵਾਜ਼ਾ।
ਇੱਧਰ ਆ ਗਏ ਆ ਹਾਲ ਦੇ ਵਿੱਚ, ਇਹ ਹਾਲ ਆ ਸਮਝ ਲਓ ਆਪਣਾ, ਠੀਕ ਹੈ, ਡਰਾਇੰਗ ਰੂਮ ਵੀ ਕਹਿ ਲਓ ਜਿਹਨੂੰ।
ਡਰਾਇੰਗ ਰੂਮ ਨਹੀਂ ਲਾ ਲਓ।
ਜਾਂ ਇੱਧਰ ਆਪਾਂ ਪੂਰੀ ਫੈਮਿਲੀ ਆਪਣੀ ਸੌਂਦੇ ਆ। ਤੇ ਇਹ ਸਾਹਮਣੇ ਪ੍ਰੈਸ ਟੇਬਲ, ਠੀਕ ਆ। ਇਹ ਵਾਲਪੇਪਰ ਅਸੀਂ ਆਪੇ ਲਗਾਇਆ ਆ, ਮੈਂ ਤੇ ਡੈਡੀ ਨੇ। ਤੇ ਇੱਧਰ ਡੈਡੀ ਮੈਚ ਡੇ ਨੇ ਦੇਖਣ, ਤੇ ਇੱਥੇ ਮੰਮੀ ਮੇਰੇ ਰੈਡੀ ਹੁੰਦੇ ਆ, ਇਹ ਮੰਮੀ ਇੱਥੇ। ਸੋ ਚਲੋ ਅੱਗੇ ਚਲੋ,
ਤੇ ਆਹ ਲਾਸਟ ਰੂਮ ਸਾਡਾ ਇਹ ਆ।
ਲਾਈਟ ਔਨ ਕਰ ਦੋ। ਲਓ ਜੀ, ਦੇਖ ਸਕਦੇ ਲਾਸਟ ਵਾਲਾ।
ਇੱਧਰ ਆਪਾਂ ਸਿੰਪਲ ਸੋਬਰ ਦੇ ਰੱਖੇ
ਇੱਧਰ ਸਿੰਪਲ ਜਿਹਾ ਸਾਡਾ ਪੁਰਾਣਾ ਬੈੱਡ ਆ ਵੀ, ਇਹ ਡੈਡੀ ਹੁਣਾਂ ਰੈਡੀ ਕੀਤਾ ਏ।
ਤੇ ਨਾਲ ਮੰਮੀ ਦੇ ਦਾਈ ਦੀ ਹੈਗੀ ਪੇਟੀ।
ਇਹ ਪੇਟੀ ਆ, ਤੇ ਇਹਦੇ ਵਿੱਚ ਅਸੀਂ ਖੰਡ ਰੱਖੀ ਹੈ ਤੇ ਚੌਲ ਰੱਖੇ ਇਹਨਾਂ ਡੱਬਿਆਂ ਦੇ ਵਿੱਚ, ਠੀਕ ਹੈ। ਤੇ ਉਹਦੇ ਵਿੱਚ ਸਰਫ ਵਗੈਰਾ ਰੱਖਿਆ ਆ ਦੂਜਿਆਂ ਦੇ ਵਿੱਚ, ਠੀਕ ਹੈ।
ਸੌਦਾ ਮਤਲਬ ਸਾਡਾ ਇੱਧਰ ਪਿਆ ਹੁੰਦਾ।
ਹਾਂ, ਤੇ ਇੱਧਰ ਬਾਬਾ ਜੀ ਦਾ ਕਮਰਾ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਚੱਪਲਾਂ ਲਾ ਲਈਏ ਪਹਿਲਾਂ ਬਾਹਰ। ਹਰਗੁਣ ਦੀ ਗੱਡੀ ਕਿੱਥੇ ਆ? ਇਹ ਹਰਗੁਣ ਦੀ ਗੱਡੀ ਆ। ਸੋ ਚਲੋ ਤੁਹਾਨੂੰ ਖੜਦੇ ਆ। ਇਹ ਸਪੈਸ਼ਲ ਰੂਮ ਦੇ ਵਿੱਚ ਹੀ ਨਾ ਆਪਾਂ ਪਾਰਟੀਸ਼ਨ ਕੀਤੀ ਸੀ ਡੈਡੀ ਜੀ ਨੇ ਤੇ ਹਨੀ ਭਾਜੀ ਨੇ ਕੀਤੀ ਸੀਗੀ, ਠੀਕ ਆ। ਕਿੱਦਾਂ ਪਾਲਕੀ ਸਾਹਿਬ ਬਹੁਤ ਵਧੀਆ ਨਾ?
ਹੁੰਦਾ।
ਹਾਂ, ਜਾਓ ਤੁਸੀਂ। ਓਏ, ਇਹ ਦੇਖ ਸਕਦੇ ਹੋ, ਠੀਕ ਹੈ। ਹਰਗੁਣ ਬਹੁਤ ਪਰੇਸ਼ਾਨ ਕਰਦੀ ਨੇ, ਸਾਰਾ ਸਮਾਨ ਸੁੱਟਤਾ ਸੀ ਥੱਲੇ ਹੁਣੇ। ਤੇ ਇੱਧਰਲੀ ਸਾਈਡ ਆ ਮੰਮੀ ਜੀ ਹੁਣਾਂ ਦੀ ਅਲਮਾਰੀ ਆ, ਤੇ ਉੱਪਰ ਉਹ ਮੈਂ ਅੰਮ੍ਰਿਤਸਰੋਂ ਲਿਆਂਦੇ ਆ ਵੀ ਮੁੱਢਾ ਜਿਹਾ ਕਿ ਬਹਿਣ ਵਾਸਤੇ। ਤੇ ਉਹ ਮੇਰੀ ਪੁਰਾਣੀ ਰਿੰਗ ਲਾਈਟ ਮੈਂ ਆਪੇ ਤਿਆਰ ਤਿਆਰ ਕੀਤੀ ਸੀ, ਘਰੇ ਬਣਾਈ ਸੀਗੀ। ਇਹਨੂੰ ਕਦੀ ਹੁਣ ਵਿਚਾਰੀ ਨੇ ਵਰਤਣਾ, ਬਥੇਰਾ ਕੰਮ ਸਾਰਿਆ। ਫਰਿੱਜ ਲੱਗੀ ਹੋਈ ਆ ਸਾਡੇ ਮਗਰਲੇ ਕਮਰੇ 'ਚ, ਠੀਕ ਆ। ਤੇ ਅੱਜ ਜਿੱਥੇ ਮੰਮੀ ਰੈਡੀ ਨਹੀਂ ਹੁੰਦੇ ਹੁੰਦੇ ਬਾਹਰ, ਪਹਿਲਾਂ ਆਹ ਬਕਸਾ ਲੱਗਾ ਹੁੰਦਾ ਸੀ ਉੱਥੇ ਆਹ ਵਾਲਾ, ਫਿਰ ਇਹ ਲਾਹ ਦਿੱਤਾ। ਤਾਂ ਉੱਪਰ ਵਾਲਾ ਕਿਚਨ 'ਚ ਲੱਗਾ ਹੁੰਦਾ ਸੀ, ਕਿਚਨ 'ਚ ਨਵੇਂ ਬਣ ਗਿਆ, ਫਿਰ ਪੁਰਾਣਾ ਸੀਗਾ, ਠੀਕ ਆ। ਤੇ ਬਾਬਾ ਜੀ ਦੇ ਕਮਰੇ ਦੇ ਉੱਪਰ ਜਿਹੜਾ ਨਹੀਂ ਕੁਝ ਮਾੜਾ ਸਮਾਨ ਨਹੀਂ ਰੱਖਿਆ, ਬਸ ਫੋਮ ਵਗੈਰਾ ਰੱਖੀ ਆ, ਬਾਕੀ ਖਾਲੀ ਗੱਤੇ ਰੱਖੇ ਹੋਏ ਆ ਵੀ ਬਸ। ਐਵੇਂ ਉੱਪਰ ਵਾਲਾ ਝੂਮਰ ਪਿਆ ਆ ਉੱਪਰ ਬਸ। ਬਾਕੀ ਆ ਫੋਟੋਆਂ ਗਿਫਟ ਆਈਆਂ ਹੋਈਆਂ ਜਿੰਨੀਆਂ ਵੀ ਆ, ਜੋ ਵੀ ਆ। ਆਹ ਟੈਚੀ ਕਿਹਦੇ ਘਰੇ ਅਜੇ ਤੱਕ ਹੈਗਾ? ਵੇਖੋ ਕਿੰਨਾ ਪੁਰਾਣਾ ਆ ਇਹ। ਆ ਵੇਖੋ ਟੈਚੀ, ਕਰੋ ਚੈੱਕ, ਕਿੰਨਾ ਪੁਰਾਣਾ ਨਾ ਵੇਖ ਲਓ ਨਾ। ਉਹ ਬਾਹਰੋਂ ਲਿਆਂਦਾ ਸੀ ਡੈਡੀ ਜੀ ਨੇ। ਤੇ ਆਹ ਡੰਡਾ ਵੇਖੋ ਕਿੰਨਾ ਪੁਰਾਣਾ ਜੀ। ਆਹ ਮੇਰੇ ਦਾਦਾ ਜੀ ਡੰਡਾ ਫੜਦੇ ਹੁੰਦੇ ਸੀਗੇ, ਠੀਕ ਹੈ, ਸੂਏ ਵਾਲਾ ਡੰਡਾ ਸਪੈਸ਼ਲ। ਆ ਵੇਖੋ, ਇਹ ਅਸੀਂ ਪੁੱਠਾ ਰੱਖਿਆ ਹੁੰਦਾ, ਆਹ ਵਾਲਾ ਪਾਸਾ ਨੀਚੇ ਰੱਖੀਦਾ ਆ, ਪਰ ਮੈਂ ਟਾਇਲ ਨਾ ਟੁੱਟ ਜੇ ਤਾਂ ਪੁੱਠਾ ਰੱਖਿਆ। ਇਹ ਵੀ ਆਪਣੇ ਕੋਲ ਹੈਗਾ ਜੀ, ਠੀਕ ਹੈ। ਆਪਣੇ ਕੋਲ ਤਾਂ ਅਜੇ ਤੱਕ ਦਾਦਾ ਜੀ ਦੀ ਖੁੰਡੀ, ਬੀਬੀ ਦੀ ਐਨਕਾਂ, ਮਤਲਬ ਇੱਦਾਂ ਦੇ ਕਾਫੀ ਸਾਰੀਆਂ ਆਪਣੇ ਕੋਲ ਚੀਜ਼ਾਂ ਹੈਗੀਆਂ ਨੇ। ਤੇ ਇੱਧਰ ਆਹ ਰੱਖਿਆ ਹੋਇਆ ਵਾ ਮੈਂ ਮਾਈਕਰੋ ਕਹਿੰਦੇ ਇਹਨੂੰ, ਮਾਈਕਰੋ। ਹਾਂ, ਆਹ ਵੇਖੋ ਮਾਈਕਰੋ ਰੱਖਿਆ ਹੋਇਆ, ਕਿਉਂਕਿ ਆਪਣੇ ਕੋਲ ਜਗ੍ਹਾ ਨਹੀਂ ਹੈਗੀ ਕੋਈ ਸੈਟਿੰਗ ਵਾਈਜ਼ ਵੀ ਜਿੱਥੇ ਆਪਾਂ ਕਿਚਨ ਦੇ ਵਿੱਚ ਰੱਖ ਰੱਖ ਲਈਏ ਵੀ। ਤੇ ਇਹਦੇ ਵਿੱਚ ਤੇ ਡਰੰਮੀ ਦੇ ਵਿੱਚ ਪਿੰਨੀਆਂ ਪਈਆਂ, ਮੈਂ ਨਹੀਂ ਕਦੀ ਖਾਧੀਆਂ ਖੁੱਦੀਆਂ, ਗਰਮ ਬਹੁਤ ਜ਼ਿਆਦਾ, ਕਿਹੜਾ ਖਾਵੇ ਯਾਰ, ਮੰਮੀ ਹੁਣੀ ਖਾਂਦੇ ਆ। ਇਹ ਆਹ ਵੇਖੋ ਪਿੰਨੀਆਂ ਪਈਆਂ, ਮੈਂ ਨਹੀਂ ਖਾਂਦਾ ਖੁੰਦਾ, ਮੈਨੂੰ ਗਰਮੀ ਬੜੀ ਲੱਗਦੀ ਮੁੜ ਕੇ। ਆਹ ਦਰਵਾਜ਼ੇ 'ਤੇ ਐਂਟਰੀ ਕਰਦਾ ਹੀ ਆਹ ਪਈ ਹੋਈ ਆ ਮੰਮੀ ਹੁਣਾਂ ਦੀ ਇੰਟਰਲੋਕ ਵਾਲੀ ਮਸ਼ੀਨ, ਜਿਹਨੂੰ ਆਪਾਂ ਜਿਹੜੇ ਤੇ ਆਪਾਂ ਸਟਿਚ ਕਰਦੇ ਆ ਉਹਨਾਂ ਨੂੰ ਪਤਾ ਹੈ। ਆਹ ਵਾਲੀ ਮਸ਼ੀਨ ਨਹੀਂ ਹੁੰਦੀ ਇੰਟਰਲੋਕ ਵਾਲੀ, ਉਹਨਾਂ ਨੂੰ ਪਤਾ। ਇਹ ਮੰਮੀ ਮੇਰੇ ਨੇ ਬਹੁਤ ਜ਼ਿਆਦਾ ਸਵਾਈ ਕੀਤੀ ਉਦੋਂ ਦੀ, ਬੜੇ ਚਿਰ ਦੀ ਹੈ, ਸਤਾਰਾਂ ਅਠਾਰਾਂ ਸਾਲ ਹੋ ਗਏ ਇਹਨੂੰ ਲਈ ਨੂੰ। ਇਹਦੇ ਵਿੱਚ ਪਲਾਸਟਿਕ ਦਾ ਸਾਰਾ ਸਮਾਨ ਆ ਜਿਹੜਾ ਸਲੂਨ ਤੋਂ ਡੱਬੇ ਡੁੱਬੇ ਖਾਲੀ ਹੁੰਦੇ ਨੇ, ਉਹ ਰੱਖੇ ਹੋਏ ਆ ਸਾਰੇ ਹੀ ਆ।
ਇਹ ਆਪਣੀ ਕਿਚਨ ਦਾ ਆਪਣਾ ਛੱਤ ਆ ਗਈ ਆ, ਉਹ ਵਾਸ਼ਰੂਮ ਦੀ ਛੱਤ ਆ। ਤੇ ਆਹ ਮੈਂ ਸਮਾਨ ਰੱਖਿਆ, ਸ਼ਰਦਾਈ ਘੁੱਟਣ ਵਾਸਤੇ ਰੱਖਿਆ ਹੋਇਆ। ਤੇ ਇੱਧਰ ਵੈਕਿਊਮ ਆ ਗੱਡੀ ਸਾਫ਼ ਕਰਨ ਵਾਸਤੇ। ਉੱਪਰ ਤਾਂ ਹਨੇਰਾ ਬੜਾ, ਪੌੜੀਆਂ ਚੜ੍ਹਦੇ ਸਾਰੀ। ਆ ਲੱਕੜ ਦੀ ਬਣਾਈ ਹੋਈ ਡੈਡੀ ਨੇ, ਗ੍ਰਿਲ ਇਹਨੂੰ ਕਹਿ ਦਿੰਦੇ ਆ। ਪਹਿਲਾਂ ਮੈਂ ਲਾਈਟ ਆਨ ਕਰ। ਤੁਸੀਂ ਆਹ ਚੀਜ਼ ਚੈੱਕ ਕਰੋ, ਸੁੱਚ ਕਿੰਨੇ ਪੁਰਾਣੇ ਜਿਹਾ ਵੇਖੋ ਕਿਉਂ, ਠੀਕ ਆ। ਇੱਧਰ ਦੇਖ ਸਕਦੇ ਪੌੜੀਆਂ ਤਾਂ ਚੜ੍ਹਦੇ ਸਰ। ਜਿਹੜੇ ਜਿਹੜਾ ਅਸੀਂ ਘਰ ਖਰੀਦਿਆ ਸੀ ਨਾ, ਆਹ ਵਾਲਾ ਜਦੋਂ ਅਸੀਂ ਘਰ ਖਰੀਦਿਆ ਨੇ, ਇਹਦੇ ਉੱਤੇ ਹੈਗੇ ਪਹਿਲਾਂ ਬਾਲੇ। ਉਹ ਜਿਹੜੇ ਬਾਲੇ ਲੱਥੇ ਨਾ, ਉਹ ਫਿਰ ਅਸੀਂ ਆਹ ਬਰਾਂਡਾ ਜਿਹਾ ਪਾ ਲਿਆ, ਉੱਪਰ ਗਾਡਰ ਪਾ ਲਿਆ। ਵੇਖੋ, ਆਹ ਵੇਖੋ ਉੱਪਰ, ਠੀਕ ਹੈ। ਆਹ ਬਾਲੇ ਬੁੱਲੇ ਸਾਰੇ ਪਏ ਹੋਏ ਨਾ। ਇਹ ਦਰਵਾਜ਼ਾ ਆਪਣਾ ਇਹ ਸਾਰਾ। ਇਹ ਮਸ਼ੀਨ ਪਈ ਆ ਆਪਣੀ ਵਾਸ਼ਿੰਗ ਮਸ਼ੀਨ ਪੁਰਾਣੀ, ਠੀਕ ਆ। ਤੇ ਸੋ ਆਹ ਟਾਵਲ ਵਾ, ਆਹ ਬੀਬੀ ਦੇ ਦਾਜ ਦਾ ਬੈੱਡ, ਉਹ ਮੰਜਾ ਕਿਹਦੇ ਕਿਹਦੇ ਕੋਲ ਆ, ਵੇਖੋ ਕਿੰਨਾ ਪੁਰਾਣਾ, ਠੀਕ ਆ। ਇਹਨੂੰ ਪਹਿਲਾਂ ਚਿੱਟੀ ਨਵਾਰ ਲੱਗਦੀ ਹੁੰਦੀ ਆ, ਤੇ ਹੁਣ ਪਲਾਸਟਿਕ ਦੀ ਹੋ ਗਈ। ਉਹ ਨਾ ਧਾਗੇ ਵਾਲੀ ਕਾਟਨ ਜਿਹੀ ਦੀ ਹੁੰਦੀ, ਉਹ ਨਵਾਰ ਲੱਗਦੀ ਹੁੰਦੀ ਸੀ ਇਹਨੂੰ। ਉਹ ਆਪਣਾ ਪਹਿਲਾਂ ਗੈਸ ਵਾਲਾ ਗੀਜ਼ਰ ਸੀ, ਗੈਸ ਵਾਲਾ, ਤੇ ਉਹ ਵੀ ਸਲੂਨ ਤੋਂ ਲਿਆਂਦੇ ਖਾਲੀ ਡੱਬੇ ਉਹ ਸਾਰੇ ਹੀ, ਠੀਕ ਆ। ਤੇ ਹੁਣ ਚੱਲਦੇ ਆ ਇੱਧਰ ਅੰਦਰ। ਉੱਤੇ ਆਪਣਾ ਇੱਕ ਕਮਰਾ ਹੈ ਉੱਪਰ, ਠੀਕ ਆ। ਤੁਸੀਂ ਦੇਖ ਸਕਦੇ ਇਹ ਕੂਲਰ ਆ ਢੱਕਿਆ ਹੋਇਆ। ਇੱਧਰ ਫੋਟੋਆਂ ਬਾਬਾ ਜੀ ਦੀਆਂ ਲੱਗੀਆਂ ਹੋਈਆਂ ਨੇ। ਇਹ ਕਮਰਾ ਦੇਖ ਲਓ, ਇਹ ਬੀਬੀ ਜੀ ਬੀਬੀ ਜੀ ਹੁਣਾਂ ਕਮ ਆਪਣਾ ਕਮਰੇ ਚੋਂ ਲਾਇਆ ਹੈਗਾ ਪਿੰਡੋਂ ਪੱਖਾ, ਇਹ ਉਹ ਵਾਲਾ ਆ, ਠੀਕ ਆ। ਇਹ ਕੱਪੜੇ ਕੁਪੜੇ ਪਏ ਹੋਏ ਸਾਰੇ। ਤੇ ਇੱਧਰ ਇੱਕ ਸ਼ੀਸ਼ਾ, ਇਹ ਸੈਕਿੰਡ ਹੈਂਡ ਕਿਸੇ ਦੇ ਘਰੋਂ ਮੈਨੂੰ ਮਿਲਿਆ ਤਾਂ ਮੈਂ ਇੱਦਾਂ ਲਾਤਾ ਸੀ ਲਿਆ ਕੇ। ਤੇ ਇੱਧਰ ਨਾਲ ਹੀ ਗੈਲਰੀ ਜੀ ਹੈ, ਤੁਹਾਨੂੰ ਵਿਖਾਉਂਦਾ ਮੈਂ ਥੋੜ੍ਹੀ ਜਿਹੀ ਜਿੰਨੀ ਕੁ ਵੀ ਹੈਗੀ। ਆਹ ਜੀ ਦੇਖ ਲਓ, ਠੀਕ ਹੈ, ਜਿਹੜੀ ਮੈਂ ਬਾਹਰੋਂ ਤੁਹਾਨੂੰ ਦਿਖਾਉਣ ਡਿਆ। ਇੱਧਰ ਬੂਟੇ ਬਾਟੇ ਲਗਾਏ ਹੋਏ ਆ, ਦੇਖੋ ਸਾਰੇ। ਰਿੰਗ ਲਾਈਟ ਹੁਣ ਜਿਹੜੀ ਮੈਂ ਲਾਈਟ ਜਗਾਈ ਉਹ ਡੈੱਡ ਹੋ ਗਈ ਯਾਰ, ਕਿਸਮਤ ਮਾੜੀ। ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਚਾਰਜਰ ਲਾਉਣਾ, ਉਹਨੇ ਲਾਈ ਨਹੀਂ ਚਾਰਜਰ, ਉਹਨੇ ਗੱਲ ਹੀ ਨਹੀਂ ਸੁਣੀ ਤੇ ਫਿਰ ਮੈਂ ਕੀ ਕਹਿਣਾ, ਮੈਂ ਚਲੋ ਕੋਈ ਗੱਲ ਨਹੀਂ ਹੁਣ। ਤੇ ਹੁਣ ਤੁਹਾਨੂੰ ਬਾਹਰ ਦਾ ਵਿਊ ਮਾੜਾ ਜਿਹਾ ਦਿਖਾ ਦਿੰਦਾ ਆ। ਇਹ ਉੱਪਰ ਵਾਲੇ ਕਮਰਾ ਨਹੀਂ ਜਿਹੜਾ ਜਿੱਚੋਂ ਮੈਂ ਨਿਕਲਿਆ ਹੁਣੇ ਅਜੇ, ਇਹਦੇ ਨਾਲ ਹੀ ਆ ਵਾਸ਼ਰੂਮ ਇੱਧਰ ਬਣਿਆ ਹੋਇਆ, ਠੀਕ ਹੈ। ਇੱਧਰ ਸਾਹਮਣੇ ਵਾਸ਼ਰੂਮ, ਆਹ ਸਾਈਡ ਤੇ ਅੱਗੇ ਟੋਇਲਟ ਬਣੀ ਹੋਈ, ਠੀਕ ਹੈ। ਤੇ ਉੱਪਰ ਉਹ ਮਿਆਨੀ ਜਿਹੀ ਬਣਾਈ ਹੋਈ, ਉਹ 'ਚ ਸਮਾਨ ਕੁਛ ਨਹੀਂ ਰੱਖਿਆ ਵੀ। ਤੇ ਆਹ ਆਪਣਾ ਪਿੰਡੋਂ ਲਿਆਂਦੇ ਆ ਆਪਾਂ ਚੌਦਾਂ ਪੰਦਰਾਂ ਸਾਲ ਪਿੰਡ ਆਪਣਾ ਸੋਲਾਂ ਸਾਲ ਪਹਿਲਾਂ ਪਿੰਡ ਸੀਗੇ, ਪਿੰਡ ਅੱਲਾ ਸੀਗਾ ਸਾਡਾ। ਤੇ ਆਹ ਵਾਸ਼ਰੂਮ ਉੱਥੋਂ ਪੁੱਟ ਕੇ ਲਿਆਂਦਾ ਸੀ, ਇੱਥੇ ਲਾਇਆ ਹੋਇਆ ਵਾ। ਤੇ ਹੁਣ ਇੱਧਰ ਬਾਹਰ ਚੱਲਦੇ ਹਾਂ। ਆਹ ਦੇਖੋ, ਇਹ ਬੜੀਆਂ ਪੁਰਾਣੀਆਂ ਨੇ ਕੁਰਸੀਆਂ ਬਹੁਤ ਜ਼ਿਆਦਾ। ਇਹ ਪਹਿਲਾਂ ਪੈਲਸਾਂ ਪੁਲਸਾਂ ਇਹ ਚੱਲਦੀਆਂ ਹੁੰਦੀਆਂ ਸੀ। ਸੋ ਹੁਣ ਅੱਗੇ ਚੱਲਦੇ ਹਾਂ। ਵੇਖੋ, ਇੱਧਰ ਵੀ ਹਨੇਰਾ ਬਹੁਤ ਆ। ਆਹ ਬਲਬ ਦਾ ਸੁੱਚ ਅਸੀਂ ਆਹ ਲਾਇਆ ਵਾ ਸਾਈਡ 'ਤੇ, ਤੇ ਇੱਦਾਂ ਹੀ ਇੱਥੋਂ ਜਗਾ ਲਈਦਾ। ਇਹ ਮੈਂ ਇੱਧਰੋਂ ਆਹ ਵੇਖੋ, ਇੱਧਰੋਂ ਆਇਆ ਸੀਗਾ ਇੱਧਰੋਂ, ਠੀਕ ਹੈ। ਇੱਧਰ ਹੁਣ ਆਹ ਦੇਖ ਸਕਦੇ ਤੁਸੀਂ, ਠੀਕ ਆ, ਖਾਲੀ ਹੈ ਬਸ ਇੱਦਾਂ। ਜਿਹੜਾ ਹਾਲ ਤੁਹਾਨੂੰ ਵਿਖਾਇਆ ਸੀ, ਇੱਧਰ ਆਹ ਵੇਖੋ ਫਾਈਬਰ ਲਾਈ ਹੋਈ ਹੈ, ਠੀਕ ਹੈ। ਆਹ ਟੀਨਾਂ ਵਾਲਾ ਕਮਰਾ, ਇਹਦੇ 'ਚ ਸਾਰਾ ਲੱਕੜ ਤੁੰਬਰ ਵੇਸਟ ਜਿਹੜਾ ਸਮਾਨ ਆ ਉਹ ਰੱਖਿਆ ਹੋਇਆ ਹੈ। ਜਿੰਨਾ ਸਮਾਨ ਵਾਲਾ ਲੱਕੜ ਦਾ ਸਮਾਨ ਸਾਰਾ ਜਿਹੜਾ ਇਹਦੇ ਵਿੱਚ ਰੱਖਿਆ ਹੋਇਆ।
ਆ ਵੇਖੋ, ਦੇਖਣ ਡਿਆ ਇਹਦੇ ਚ ਵੇਸਟ ਸਾਰਾ ਸਮਾਨ ਰੱਖਿਆ ਹੋਇਆ ਜੀ। ਆ ਵੇਖੋ, ਆ ਸਾਰਾ ਲੱਕੜ ਟੁੰਬੜਾ ਦੇਖਦਾ, ਲੱਕੜ ਲੁਕਣਾ ਵਗੈਰਾ ਸਾਰਾ ਸਮਾਨ ਜਿਹੜਾ ਪਿਆ ਹੋਇਆ ਇਸ ਕਮਰੇ 'ਚ। ਉਹ ਦੋ ਡਰਮ ਇੱਕ ਉਹ ਸਾਹਮਣੇ ਪਿਆ ਹੋਇਆ, ਆਹ ਜਿਹੜਾ ਇਧਰਲੀ ਸਾਈਡ, ਆਹ ਸਾਈਡ ਤੇ ਜਿਹੜਾ ਪਿਆ ਜੀ ਆਹ ਵਾਲਾ, ਤੇ ਇੱਕ ਦਾ ਆ ਤੇ ਇੱਕ ਦਾ ਜਿਹੜਾ ਪਿਆ ਆ। ਕਿ ਆਪਣੇ ਕੈਮਰੇ ਕੁਮਰੇ ਲੱਗੇ ਹੋਏ ਸਾਹਮਣੇ, ਇੱਧਰ ਵੀ ਲੱਗਾ ਵਾ, ਬਾਹਰ ਵੀ ਲੱਗੇ ਹੋਏ ਆ। ਮੰਮੀ ਜੀ ਇਸ ਕਰਕੇ ਨਹੀਂ ਵਲੌਗ ਦੇ ਵਿੱਚ ਦੱਸੇ ਕਿਉਂਕਿ ਉਹ ਕਿਰਨ ਦੀਦੀ ਹੁਣਾਂ ਵੱਲ ਗਏ ਹੋਏ ਆ ਅੱਜ। ਹੈਂ, ਕੀ ਗੱਲ ਆ? ਕਹਿੰਦੀ ਭਾਬੀ ਮੈਂ ਵਾਂਢੇ ਚੱਲੀ। ਲੈ ਇਹਨਾਂ ਦਾ ਜੀ ਨਹੀਂ ਲੱਗਦਾ। ਉਹ ਵੇਖੀ ਓਏ, ਪਟਾਕਾ ਨਾ ਪਾ ਦੀ ਕਿਤੇ।
ਤੂੰ ਤਾਂ ਮਾਰਦਾ ਵਾ।
ਇਹ ਲੈਣ ਵਾਸਤੇ ਇਹ ਤੌਲੀਏ ਟਾਵਲ ਤੇ ਉਹ।
ਆ ਬਿੰਦੀ ਕਿਹੜੀ ਲਾਈ?
ਕਿੰਨੇ ਆਉਣਾ, ਕਿੰਨੇ ਆਉਣਾ ਵਾ?
ਲਿਪਸਟਿਕ ਕਦੀ ਲਾਈ?
ਹਰਗੁਣ, ਕਿੰਨੇ ਆਉਣਾ?
ਕਿੰਨੇ ਆਉਣਾ?
ਅੱਛਾ, ਮੀਨੂ ਨੇ ਆਉਣਾ ਤੇ ਤੂੰ ਕੀ ਕਰਨ ਲੱਗੀ? ਰੋਟੀ ਲੱਗੀ ਲਾਉਣ? ਚੱਲ ਲਾ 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 ਫਿਰ।
ਅੱਛਾ, ਸਬਜ਼ੀ ਕਾਹਦੀ ਬਣਾਉਣ ਲੱਗੀ? ਆਲੂ ਵਾਲੀ। ਤੇ ਹੋਰ ਕੀ ਬਣਾਉਣ ਲੱਗੀ? ਆਲੂ ਤੇ ਹੋਰ ਨਾਲ ਕੀ? ਸਬਜ਼ੀ। ਅੱਛਾ, ਆਲੂਆਂ ਦੀ ਸਬਜ਼ੀ ਤੇ ਬਣਾਉਣ ਲੱਗੀ ਆ।
ਤੇ ਇੱਕ ਇੱਕ ਹੋਰ ਸਬਜ਼ੀ ਬਣਾ ਨਾ। ਆਹੋ।
ਚੌਲ ਬਣਾ ਲਾ।
ਆਹੋ।
ਕਿਹੜੇ ਕਿਹੜੇ ਚੌਲ? ਸਬਜ਼ੀ ਨਾਲ ਚੌਲ? ਅੱਛਾ ਅੱਛਾ।
ਸਬਜ਼ੀ ਨਾਲ ਚੌਲ ਫਿਰ ਤੇ ਫਿੱਕੇ ਬਣਨਗੇ। ਹਾਂ।
ਕਿ ਮਟਰਾਂ ਵਾਲੇ? ਕਿਹੜੇ ਚੌਲ ਬਣਾਉਣੇ?
ਮਟਰਾਂ ਵਾਲੇ। ਅੱਛਾ, ਫਿਰ ਮਟਰ ਮੁਟਰ ਵੀ ਕੱਢ ਫਿਰ। ਹਾਂ।
ਆਪਣੇ ਪਾਪਾ ਨੂੰ ਕਹ ਮਟਰ ਲਿਆ ਦੋ, ਮਾਸੀ ਨੇ ਆਉਣਾ, ਮੈਂ ਰੋਟੀ ਪਕਾਣੀ ਹੈ।
ਮਟਰ ਲਿਆਵਾਂ?
ਕਿੰਨ ਕੌਣ ਆਉਣ ਲੱਗਾ ਵਾ?
ਆਟਾ ਗੁੰਨ ਲਾ, ਆਟਾ ਤਾਂ ਉਹਦਾ ਗੁੰਨ ਲਾ।
ਕੌਣ ਕੌਣ ਆਉਣ ਲੱਗਾ ਹਰਗੁਣ?
ਮਾਸੀ ਵਾਸਤੇ ਭੁੰਜੇ ਰੱਖ ਕੇ ਆਟਾ ਗੁੰਨਣ ਲੱਗੀ।
ਹਰਗੁਣ, ਆਉਣ ਕੌਣ ਲੱਗਾ ਇਹ ਦੱਸ। ਅੱਛਾ, ਮੀਨੂ ਆਉਣ ਲੱਗੀ ਆ। ਲੈ ਲੈ ਲੈ, ਡਰਾਇਆ ਹੈ ਨਹੀਂ ਕਿੱਥੇ ਦੀ? ਲੱਡੂ ਲੱਡੂ ਆ ਚੱਲੀ। ਦਾਦਾ ਕਦੇ ਦੋ ਹੈ ਪੀਛ ਨਾ ਦੇਈ, ਨਾ ਦੇਈ, ਮਾਰ ਲਾ ਬੂਹਾ, ਮਾਰ ਦੇ ਬੂਹਾ, ਮਾਰ ਦੇ ਹੁਣ। ਨਾ ਅੰਦਰ ਅੰਦਰ ਮਾਰ ਲਾ। ਚੱਲ ਜਾ, ਚੱਲ ਜਾ, ਚੱਲ ਜਾ।
ਅੰਦਰ ਚੱਲੀਏ ਆ ਵੇ। ਹਾਂ, ਚੀਜ਼ੀ ਤੇਰੇ ਲਈ ਲਿਆਂਦੀ।
ਚੱਲ
ਨਹੀਂ, ਤੇਰੇ ਲਈ, ਤੇਰੇ ਵਾਸਤੇ ਲਿਆਂਦਾ।
ਸੰਤਰਾ ਹੀ ਕਹਿੰਦੀ ਕਹਿੰਦੀ ਪਹਿਲਾਂ ਕਹਿੰਦੀ ਕਹਿੰਦੀ ਇਹ ਸੰਤਰਾ ਹੀ।
ਕੱਲ ਮੰਗਦੀ ਸੀ ਨਾ ਤੂੰ, ਕੱਲ ਮੰਗਦੀ ਸੀ ਨਾ।
ਵੇ
ਹਾਂ, ਤੂੰ ਮੰਗਦੀ ਸੀ ਨਾ।
ਸਾਹ ਚੜ੍ਹੇ।
ਸਾਹ ਚੜ ਗਿਆ ਸੀ। ਅੱਛਾ, ਕਿੰਨਾ ਕੁ?
ਪੀਣਾ ਪਾਣੀ?
ਇੰਨਾ ਇੰਨਾ ਕੁ।
ਮੈਂ ਕੰਮ ਕਰਨ ਡਈ।
ਕੀ ਕਰਨ ਡਈ ਆ ਗੁਣ? ਕੰਮ ਕਰਨ ਡਈ ਆ? ਕਿਹੜਾ ਪੁੱਤ ਕੰਮ ਕਰਨ ਡਈ ਆ?
ਤੂੰ ਤੇ ਖੇਡਣ ਡਈ।
ਮੂੰਹ ਵੇਖ ਆਪਣਾ ਹਾਂ।
ਮੂੰਹ ਗੰਦਾ ਆ। ਆਹੋ, ਤੇਰਾ ਭਲਾ ਜੀ, ਮਿੱਟੀ ਨਾ ਖਾਈ। ਆਂਦਾ ਖਾਂ ਹੁਣ ਨਾ ਬੜਾ ਮਜ਼ਾ ਆਉਣ ਡਿਆ ਈ।
ਥੂ ਕਰ ਦੇ, ਥੂ ਕਰ ਦੇ। ਲੋਕਾਂ ਦੇ ਨਿਆਣੇ ਰੋਂਦੇ ਨਹਾਉਣ ਲੱਗੇ ਤੇ ਇੱਧਰ ਵੇਖੋ ਸਾਡੇ ਵਾਲੀ ਵੇਖੋ ਜਰਾ ਤੁਸੀਂ। ਕਿਉਂ ਕਿਉਂ ਮੰਨਦੇ ਜੀ?
ਸਿਰ ਤੇ ਪਾ, ਸਿਰ ਤੇ।
ਸਿਰ ਤੇ ਪਾਓ, ਸਿਰ ਤੇ, ਆਪਣੇ ਸਿਰ 'ਚ ਪਾ ਪਾਣੀ, ਸਿਰ ਤੇ। ਬਾਂਹ ਜੀ ਭੇਜ ਜਾਂਦੀ ਬਸ।
ਸਿਰ ਕਿੱਥੇ ਤੇਰਾ? ਸਿਰ ਕਿੱਥੇ ਹੈ?
ਲੈ ਫੜਾ, ਮੈਂ ਸਿਰ ਤੇ ਪਾ।
ਦੋਵਾਂ ਹੱਥਾਂ ਨਾਲ ਪਾ, ਦੋਵਾਂ ਹੱਥਾਂ ਨਾਲ ਸਿਰ ਤੇ ਪਾ।
ਲੈ ਸਿਰ ਤੇ ਏਦਾਂ ਪਾ।
ਆਪੇ ਪਾਉਣ ਦੇ, ਰਹਿਣ ਦੇ, ਡਿੱਗ ਪਊਗੀ।
ਤੇ ਲਾਪੇ ਪਾਓ ਸਿਰ 'ਚ, ਸਿਰ 'ਚ ਪਾ ਨਾ।
ਉਹ ਸਿਰ ਤੇ ਨਹੀਂ ਪਾਉਂਦੀ, ਉਹ ਅੱਖਾਂ 'ਚ ਪੈਂਦਾ ਤੇ ਫਿਰ ਉਹਨੂੰ ਸਾਹ ਗੋਤਾ ਜਿਹਾ ਹੁੰਦਾ।
ਆ ਗਿਆ, ਆ ਗਿਆ ਤੇਰੀ, ਆ ਗਏ ਪੁੱਤ, ਆ ਗਿਆ। ਅੱਛਾ ਚਲ ਆ ਜਾ ਤਾਂ, ਆ ਜਾ, ਮਾਰ ਕੇ ਛਾਲ ਆ ਜਾ। Very good. ਮੈਂ ਸੀਗਾ ਜਿਹੜੇ ਸੀਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ। ਚੁੱਕ ਲਾ ਉਹਨੂੰ। ਤਾਂ ਸਿਰ ਨਾ ਵਜੇ, ਵੇਖੀ ਸਿਰ ਨਾ ਵਜੇ, ਚੁੱਕ ਲਾ। ਮੰਮਾ ਮੰਮਾ ਕੋਈ ਨਹੀਂ।
ਮੀਸ਼ੋ ਤੋਂ ਮੈਂ ਮੰਗਾਏ ਸੀਗੇ ਕੁੜਤੇ, ਪੰਜ ਆਏ ਆ ਤੇ ਹੁਣ ਵੇਖਦੇ ਹਾਂ ਕਿੱਦਾਂ ਦਾ ਕੱਪੜਾ ਨਿਕਲੂਗਾ। ਹਾਲੇ ਓਪਨ ਨਹੀਂ ਸੀ ਕੀਤੇ, ਸਲੂਨ ਤੇ ਹੀ ਆਏ ਸੀ। ਓਪਨ ਕਰਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਜ਼ਿਆਦਾਤਰ ਬਲੈਕ ਬਲੈਕ ਹੀ ਆ ਗਏ ਸਾਰੇ। ਹੁਣ ਮੈਂ ਮੇਰਾ ਇਰਾਦਾ ਹੈ ਕਿ ਸਵੇਰੇ ਓਪਨ ਕਰਾਂ ਇਹਨਾਂ ਨੂੰ, ਓਪਨ ਕਰਕੇ ਦੇਖੂੰਗੀ। ਤੇ ਹੁਣ ਹਰਗੁਣ ਤੰਗ ਕਰਦੀ ਪਈ, ਉਹਨੂੰ ਸਵਾ ਲਾਂ। ਹਾਂ, ਹੂੰ ਕੀ ਕਰਾਂ? ਬਹਿ ਜਾ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।